ਨਵਾਂ ਦਿਨ, ਸਵੇਰ ਦੇ ਵੱਜ ਚੁੱਕੇ ਆ ਛੇ ਤੇ ਆਪਾਂ ਲੱਗੇ ਇੱਥੋਂ ਤੁਰਨ। ਅੱਜ ਜਾਵਾਂਗੇ ਰੁਦਰਪ੍ਰਯਾਗ ਤੇ ਉਸ ਤੋਂ ਅੱਗੇ ਜੇ ਹੋ ਸਕੇ ਤਾਂ ਕੋਸ਼ਿਸ਼ ਪੂਰੀ ਰਹੂਗੀ।
ਪੰਜੋਖੜੇ ਸਾਹਿਬ ਸਭ ਤੋਂ ਜ਼ਿਆਦਾ ਕਮਰੇ ਭਈਆਂ ਨੂੰ ਮਿਲੇ।
ਸ਼੍ਰੀਨਗਰ ਸ਼ਹਿਰ ਦੀ ਸਵੇਰ, ਮੌਸਮ ਲੱਗਦਾ ਦੇਖਣ ਨੂੰ ਕਿ ਅੱਜ ਬਹੁਤ ਵਧੀਆ ਰਹੂਗਾ। ਮੀਂਹ ਵਾਲਾ ਮੌਸਮ ਆ ਪੂਰਾ, ਕੋਈ ਪਤਾ ਨਹੀਂ ਆਪੋ ਆਪਾਂ ਨੂੰ ਕਦੇ ਵੀ ਰਸਤੇ 'ਚ ਘੇਰਾ ਪੈ ਸਕਦਾ ਮੀਂਹ ਦੁਆਰਾ। ਤੇ ਦੇਖਦੇ ਹਾਂ ਕਿੱਥੇ ਕੁ ਜਾਂਦੇ ਹਾਂ ਅੱਜ ਆਪਾਂ। ਕੋਸ਼ਿਸ਼ ਪੂਰੀ ਰਹੂਗੀ ਘੱਟ ਤੋਂ ਘੱਟ ਚਾਲੀ ਪੰਤਾਲੀ ਕਿਲੋਮੀਟਰ ਦਾ ਕਵਰ ਕਰੀਏ ਪਹਾੜੀ ਏਰੀਆ। ਹਾਂਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਜਾਣਾ ਇੱਥੋਂ ਲਗਭਗ ਪੈਂਤੀ ਤੋਂ ਚਾਲੀ ਕਿਲੋਮੀਟਰ ਰੁਦਰਪ੍ਰਯਾਗ ਆ। ਪਹਿਲਾਂ ਆਪਣਾ ਟਾਰਗੇਟ ਉਹ ਰਹੂਗਾ, ਜੇ ਚੜ੍ਹਾਈਆਂ ਘੱਟ ਹੋਈਆਂ ਤਾਂ ਆਪਾਂ ਉਸ ਤੋਂ ਅੱਗੇ ਆ ਨਰਗਾਸੂ, ਉੱਥੇ ਪਹੁੰਚਣ ਦੀ ਕੋਸ਼ਿਸ਼ ਕਰਾਂਗੇ। ਅੱਜ ਮੀਂਹ ਦਾ ਮੌਸਮ ਹੋਇਆ ਵਾ, ਹੋ ਸਕਦਾ ਪੰਜ ਸੱਤ ਮਿੰਟਾਂ ਤੱਕ ਆ ਹੀ ਜਾਵੇ। ਨਾਲ ਅਲਕਨੰਦਾ ਨਦੀ, ਇਹ ਉਹੀ ਨਦੀ ਹੈ ਜਿਹਦੇ ਨਾਲ ਨਾਲ ਕਿਨਾਰੇ ਕਿਨਾਰੇ ਤੇ ਬਿਲਕੁਲ ਨਜ਼ਦੀਕ ਆਪਾਂ ਸ਼੍ਰੀ ਹੇਮਕੁੰਟ ਸਾਹਿਬ ਤੱਕ ਜਾਵਾਂਗੇ, ਬਿਲਕੁਲ ਉੱਪਰ ਤੱਕ। ਤੇ ਹੇਮਕੁੰਟ ਸਾਹਿਬ ਲਗਭਗ ਹਜੇ ਵੀ ਦੋ ਸੌ ਕਿਲੋਮੀਟਰ ਦੂਰ ਆਪਣੇ ਤੋਂ। ਤੇ ਇਹ ਨਦੀ ਲਗਾਤਾਰ ਆਪਣੇ ਨਾਲ ਨਾਲ ਚੱਲਦੀ ਰਹੂਗੀ।
ਦੋਵਾਂ ਚ ਹੀ ਲੈਣਾ ਹੀ ਪੈਣੀ ਆ।
ਸ਼੍ਰੀਨਗਰ ਤੋਂ ਆਪਾਂ ਚਾਰ ਪੰਜ ਕਿਲੋਮੀਟਰ ਦੂਰ ਆ ਗਏ ਹਾਂ ਤੇ ਐਦਾਂ ਦੀ ਸੋਹਣੀ ਦਿੱਖ ਦੇ ਰਿਹਾ ਇਹ ਸ਼ਹਿਰ। ਪਹਾੜਾਂ ਨਾਲ ਘਿਰਿਆ ਹੋਇਆ, ਪਹਾੜਾਂ ਤੇ ਸੋਹਣੇ ਸੋਹਣੇ ਬੱਦਲ। ਪਹਾੜਾਂ ਦੇ ਵਿੱਚ ਕੁਛ ਕੁ ਕਾਰਨ ਤਾਂ ਇਹ ਹੈ ਕਿ ਸਾਡਾ ਸਫ਼ਰਾਂ ਤੇ ਜ਼ਿਆਦਾ ਟਾਈਮ ਲੱਗ ਰਿਹਾ। ਇਹ ਜੋ ਸਾਹਮਣੇ ਤੁਸੀਂ ਦੇਖ ਰਹੇ ਨਜ਼ਾਰਾ, ਇਹ ਚਾਰੇ ਪਾਸੇ ਇਦਾਂ ਦਾ ਹੀ ਆ।
ਤੁਰਨੇ ਨਹੀਂ ਦਿੰਦੇ।
ਹਾਂ, ਇਹ ਚੀਜ਼ਾਂ ਸਾਨੂੰ ਅੱਗੇ ਨਹੀਂ ਵਧਣ ਦਿੰਦੀਆਂ, ਵਾਰ-ਵਾਰ ਰੁਕਣਾ ਪੈਂਦਾ ਇਹਨਾਂ ਕਰਕੇ, ਕਿਉਂਕਿ ਜ਼ਿੰਦਗੀ 'ਚ ਬੜੀ ਮੁਸ਼ਕਲ ਨਾਲ ਨਿਕਲ ਕੇ ਇੱਧਰ ਆਏ ਆ ਕੰਮਾਂ ਕਾਰਾਂ 'ਚੋਂ। ਥੋੜਾ ਜਿਹਾ ਅੱਗੇ ਜਾਂਦੇ ਹੋਏ ਆਪਾਂ ਨੂੰ ਇੱਕ ਵੀਰ ਮਿਲੇ, ਵੀ ਸਾਈਕਲ ਤੇ ਜਾ ਰਿਹਾ, ਚਾਰ ਧਾਮ ਯਾਤਰਾ ਕਰ ਰਿਹਾ।
कब चले थे आ जाऊं? कब चले थे?
ਯੋਗੇਸ਼ ਕੁਮਾਰ ਵੀਰ ਦਾ ਨਾਂ, ਇਹ ਯੂਪੀ ਚੋਂ ਆ।
आज मुझे चार दिन हुआ है, आज पांचवा दिन है।
पांच दिन में इतने चार दो धाम कर लिया आपने।
पांच दिन में घर से निकले हो ਸਾਈਕਲ पे ही?
शायद हम हरिद्वार ऋषिकेश में दो धाम होगा ना मेरे। आप।
ਸਾਹਮਣੇ ਦਿਖਾਈ ਦੇਣ ਵਾਲਾ ਰਸਤਾ ਇੱਥੋਂ ਲੱਗਦਾ ਤਕਰੀਬਨ ਦੋ ਸੌ ਤਿੰਨ ਸੌ ਮੀਟਰ, ਪਰ ਇਹ ਰਸਤਾ ਆਪਾਂ ਜਾਣਾ ਇਸ ਤਰ੍ਹਾਂ ਦੀ, ਉਹ ਦਿਖਾਈ ਦਿੰਦਾ ਹੋਊਗਾ, ਉੱਥੋਂ ਪਿੱਛੋਂ ਦੀ ਗੱਡੀਆਂ ਆ ਰਹੀਆਂ ਇਹ ਵਾਲਾ। ਤੇ ਇਹ ਸਾਹਮਣੇ ਵਾਲਾ ਰਸਤਾ ਆਪਾਂ ਨੂੰ ਪੈ ਜਾਊਗਾ ਦੋ ਢਾਈ ਕਿਲੋਮੀਟਰ।
ਉੱਪਰੋਂ ਜ਼ਿਆਦਾ ਚੜ੍ਹਾਈ ਹੋਣ ਕਰਕੇ ਵਾਰ-ਵਾਰ ਰੁਕਣਾ ਪੈ ਰਿਹਾ। ਪਹਾੜ ਆ ਜਿਹੜੇ ਉਹ ਹਮੇਸ਼ਾ ਇਸ ਤਰ੍ਹਾਂ ਹੀ ਹੁੰਦੇ ਕਿ ਕਦੇ ਉਚਾਈ ਕਦੇ ਉਤਰਾਈ, ਚੜ੍ਹਾਈ ਉਤਰਾਈ, ਇਹੀ ਚੱਲਦਾ ਰਹਿੰਦਾ। ਹੁਣ ਤੋਰ ਕੇ ਸਾਈਕਲ ਨੇ ਕਹਿੰਦੇ ਉਤਰਾਈ ਆ ਗਈ ਹੋਊਗੀ ਇੱਕ ਕਿਲੋਮੀਟਰ ਦੇ ਤੱਕ ਤਾਂ। ਉਸ ਤੋਂ ਬਾਅਦ ਦੁਬਾਰਾ ਫਿਰ ਉੱਪਰ ਨੂੰ ਜਾਣਾ ਆਪਾਂ, ਲਗਾਤਾਰ ਫਿਰ ਤੋਂ ਇੱਕ ਕਿਲੋਮੀਟਰ ਤੋਰ ਕੇ ਲੈ ਕੇ ਜਾਣਾ, ਇਹੀ ਚੱਲਦਾ ਰਹਿਣਾ ਅਗਲੇ ਦੋ ਸੌ ਕਿਲੋਮੀਟਰ ਤੱਕ। ਰਸਤੇ 'ਚ ਇੱਕ ਢਾਬਾ ਆਇਆ ਸੀ, ਚਾਹ ਪੀਣ ਲਈ ਰੁਕੇ ਸੀ ਤੇ ਢਾਬੇ ਦੀ ਬੈਕ ਸਾਈਡ ਤੇ ਦੇਖਿਆ ਇਹ ਨਜ਼ਾਰਾ ਦੇਖਣ ਨੂੰ ਮਿਲਿਆ ਆਪਾਂ ਨੂੰ। ਉਹ ਦਿਖਾਈ ਦਿੰਦਾ ਉਹ ਢਾਬਾ ਜਿੱਥੇ ਆਪਾਂ ਹੁਣੇ ਚਾਹ ਪੀਤੀ ਆ। ਇੰਨੀ ਕੁ ਦੂਰ ਆਪਾਂ ਆਏ ਆ। ਆਹ ਖੜਾ ਆਪਣਾ ਸਾਈਕਲ ਤੇ ਆਪਣੇ ਨਾਲ ਵਾਲਾ ਵੀਰ ਜੋ ਕਿ ਆਪਣੇ ਪੱਟਾਂ ਦਾ ਕਾਫੀ ਜ਼ੋਰ ਲਾ ਰਿਹਾ ਤੇ ਹਜੇ ਹੋਰ ਜ਼ਿਆਦਾ ਲਾਉਣਾ ਪੈਣਾ। ਜਿਵੇਂ ਜਿਵੇਂ ਆਪਾਂ ਹੋਰ ਅੱਗੇ ਜਾਂਦੇ ਜਾਂਦੇ ਹਾਂ, ਚੜ੍ਹਾਈ ਹੋਰ ਵੀ ਜ਼ਿਆਦਾ ਆਉਂਦੀ ਜਾਂਦੀ ਆ ਤੇ ਪਹਾੜ ਹੋਰ ਜ਼ਿਆਦਾ ਵੱਡੇ ਵੱਡੇ ਆ ਰਹੇ ਆ, ਜੋ ਕਿ ਅੱਧੇ ਅੱਧੇ ਪਹਿਲਾਂ ਹੀ ਬੱਦਲਾਂ ਦੇ ਵਿੱਚ ਲੁਕੇ ਹੋਏ ਆ। ਤੇ ਇਹਨਾਂ ਹੀ ਬੱਦਲਾਂ ਦੇ ਕਰਕੇ ਤੇ ਪਹਾੜਾਂ ਕਰਕੇ ਠੰਡ ਵੀ ਪਹਿਲਾਂ ਨਾਲੋਂ ਥੋੜ੍ਹੀ ਵੱਧ ਰਹੀ ਹੈ, ਹੌਲੀ ਹੌਲੀ ਮੌਸਮ ਠੰਡਾ ਹੋ ਰਿਹਾ। ਆਸ ਕਰਦੇ ਹਾਂ ਕਿ ਜਲਦੀ ਆਪਾਂ ਨੂੰ ਕੋਟ ਪਾਉਣ ਦਾ ਮੌਕਾ ਮਿਲ ਜੇ। ਇੱਧਰੋਂ ਆਪਾਂ ਆਏ ਸੀ ਪਿੱਛੇ ਤੋਂ ਤੇ ਆਪਾਂ ਹੋਰ ਅੱਗੇ ਵਧਦੇ ਹੋਏ ਇੱਧਰ ਆਪਾਂ ਨੂੰ ਮਿਲਿਆ ਧਾਰਾ ਦੇਵੀ ਮੰਦਿਰ, ਜੋ ਕਿ ਨਦੀ ਦੇ ਬਿਲਕੁਲ ਵਿਚਕਾਰ ਬਣਿਆ ਹੋਇਆ ਤੇ ਉੱਪਰ ਤੋਂ ਵੀ ਰਸਤਾ ਪੈਦਲ ਜਾਣ ਦੇ ਲਈ ਥੱਲੇ ਮੰਦਿਰ ਦੇ ਵਿੱਚ। ਤੇ ਇਹ ਅਲਕਨੰਦਾ ਨਦੀ ਜੋ ਕਿ ਆਪਣੇ ਨਾਲ ਨਾਲ ਚੱਲ ਰਹੀ ਹੈ, ਇਹਦਾ ਬਹਾਵ ਥੱਲੇ ਨੂੰ ਹੈ ਤੇ ਆਪਾਂ ਉੱਪਰ ਨੂੰ ਜਾ ਰਹੇ ਹਾਂ। ਇਹ ਸਾਰਾ ਰਸ਼ ਇਸ ਧਾਰਾ ਦੇਵੀ ਮੰਦਿਰ ਦੇ ਲਈ ਹੀ ਆ ਤੇ ਸਾਰੀਆਂ ਗੱਡੀਆਂ, ਬਹੁਤ ਜ਼ਿਆਦਾ ਰਸ਼ ਆ ਲੋਕਾਂ ਦਾ। ਚਲਦੇ ਚਲਦੇ ਆਪਾਂ ਆ ਗਏ ਨਦੀ ਦੇ ਬਿਲਕੁਲ ਬਰਾਬਰ ਹੀ ਲੈਵਲ ਤੇ, ਥੋੜਾ ਹੀ ਫਰਕ ਰਹਿ ਗਿਆ। ਇਹ ਹੈ ਸੜਕ ਤੇ ਆਹ ਹੈ ਨਦੀ, ਇਹ ਨਾਲ ਨਾਲ ਥੋੜੀ ਜਿਹੀ ਏਰੀਏ 'ਚ ਬੀਚ ਬਣੀ ਹੋਈ ਆ।
ਟਾਈਮ ਹੋ ਚੁੱਕਿਆ ਤਕਰੀਬਨ ਸਾਢੇ ਨੌ ਦਾ ਤੇ ਹਾਲੇ ਤੱਕ ਆਪਾਂ ਅੱਜ ਵੀ ਸਵੇਰ ਦਾ ਕੁਛ ਨਹੀਂ ਖਾਧਾ ਪੀਤਾ।
ਤੇ क्या
ਦੇਖਦੇ ਆ ਕੀ ਜਾ ਕੇ ਬਣਦਾ, ਨਹੀਂ ਤਾਂ ਫਿਰ ਕੱਲ ਪਰਸੋਂ ਵਾਂਗੂ ਫੇਰ ਤੋਂ ਆਪਾਂ ਆਪਣੀ ਮੈਗੀ ਬਣਾਈ ਜਾਊਗੀ। ਚੜ੍ਹਾਈ ਦਾ ਅੰਦਾਜ਼ਾ ਤੁਸੀਂ ਇਸ ਨਦੀ ਤੋਂ ਹੀ ਲਾ ਸਕਦੇ ਆ ਕਿ ਪਹਿਲਾਂ ਆਪਾਂ ਇਸ ਨਦੀ ਦੇ ਲੈਵਲ ਤੇ ਸੀਗੇ, ਇਸ ਵਕਤ ਨਦੀ ਕਿੰਨੀ ਕੁ ਥੱਲੇ ਆ ਤੁਸੀਂ ਆਪ ਹੀ ਦੇਖ ਸਕਦੇ ਆ ਆਪਾਂ ਕਿੰਨੇ ਕੁ ਉੱਪਰ ਆ। ਤੇ ਇੰਨੀ ਉੱਪਰ ਤੱਕ ਸਾਈਕਲ ਆਪਾਂ ਖੁਦ ਰੋੜ ਕੇ ਲੈ ਕੇ ਆਂਦੇ ਆ ਇੱਧਰ ਵਾਲੀ ਸਾਈਡ ਤੋਂ।
ਜਿੱਥੇ ਆਪਾਂ ਕੇਦਾਰਨਾਥ ਲਿਆ ਸੀ, ਉੱਥੋਂ ਤਿੰਨ ਕਿਲੋਮੀਟਰ।
ਸਾਹਮਣੇ ਉਹ ਜਿਹੜਾ ਦਿਖਾਈ ਦੇ ਰਿਹਾ ਰਸਤਾ, ਇਹ ਉਹੀ ਰਸਤਾ ਜਿੱਧਰੋਂ ਆਪਾਂ ਪਹਿਲਾਂ ਕਹਿ ਰਿਹਾ ਸੀਗਾ ਮੈਂ ਵੀ ਆਪਾਂ ਇੰਨੀ ਉੱਪਰ ਤੱਕ ਜਾਣਾ। ਹਜੇ ਇਸ ਤੋਂ ਹੋਰ ਵੀ ਚੜ੍ਹਾਈ ਆ। ਪੈਦਲ ਜਾ ਰਹੇ ਹਾਂ ਆਪਾਂ ਸਾਈਕਲ ਨੂੰ ਰੇੜ ਕੇ। ਇਹ ਨਾਲ ਪਹਾੜ ਆ ਰਿਹਾ ਇਦਾਂ ਦਾ ਕੱਟਿਆ ਜਿਹਾ ਪੱਥਰਾਂ ਵਾਲਾ। ਤੇ ਇਹ ਉਚਾਈ ਦਾ ਅੰਦਾਜ਼ਾ ਤੁਸੀਂ ਇਸ ਜਗ੍ਹਾ ਤੋਂ ਲਗਾ ਸਕਦੇ ਹੋ ਕਿ ਕਿੰਨੀ ਕੁ। ਤੇ ਥੱਲੇ ਉਹੀ ਨਦੀ, ਇਹੋ ਜਿਹਾ ਵੀ ਟਾਈਮ ਸੀ ਆਪਾਂ ਬਿਲਕੁਲ ਬਰਾਬਰ ਸੀ ਤੇ ਇਸ ਵਕਤ ਕਿੰਨਾ ਉੱਪਰ ਖੜੇ ਆ ਨਦੀ ਦੇ। ਹੁਣ ਆਪਾਂ ਟੌਪ ਤੇ ਆ ਗਏ ਆ ਤੇ ਇੱਧਰ ਦੀ ਆ ਇੱਕ ਬਾਬਾ ਜਾ ਰਿਹਾ ਤੇ ਦੇਖ ਸਕਦੇ ਹਾਂ ਕਿਵੇਂ ਇਹ ਬਾਬਾ ਪੈਦਲ ਕੇਦਾਰਨਾਥ ਜਾ ਰਿਹਾ। ਤੇ ਹੁਣ ਆਪਾਂ ਫਿਰ ਤੋਂ ਅੱਗੇ ਇੰਨੀ ਥੱਲੇ ਆਣਾ। ਇਸ ਵਕਤ ਆਪਾਂ ਤਕਰੀਬਨ ਸਾਢੇ ਅੱਠ ਸੌ ਮੀਟਰ ਦੀ ਉਚਾਈ ਤੇ ਹਾਂ, ਸਾਢੇ ਅੱਠ ਸੌ ਮੀਟਰ। ਤੇ ਉਹ ਗੱਡੀਆਂ ਤੁਸੀਂ ਦੇਖ ਲਓ ਕੀੜੀਆਂ ਜਿਹੜੀਆਂ ਜਿਹੜੀਆਂ ਦਿਖਾਈ ਦਿੰਦੀਆਂ, ਤੇ ਆਪਾਂ ਉੱਥੇ ਜਾਣਾ ਹੁਣ ਫਿਰ ਤੋਂ। ਅਲਕਨੰਦਾ ਨਦੀ ਆਪਣੇ ਨਾਲ ਨਾਲ ਹੀ ਆ ਰਹੀ ਹੈ। ਤੇ ਇਹ ਵਾਲੀ ਜਗ੍ਹਾ ਇੱਥੋਂ ਦੀ ਸਰਕਾਰ ਵੱਲੋਂ ਇਹ ਪਹਾੜੀ ਰਸਤੇ ਖੁੱਲ੍ਹੇ ਕਰਨ ਦੇ ਲਈ ਇਹ ਇੱਥੇ ਟਰੱਕਾਂ ਨਾਲ ਲਿਆ ਲਿਆ ਕੇ ਇੱਥੇ ਸੁੱਟਿਆ ਜਾ ਰਿਹਾ ਹੈਗਾ ਇਹ ਰੇਤਾ ਜਿਹਾ। ਤੇ ਅੱਗੇ ਵੀ ਕਈ ਜਗ੍ਹਾ ਤੇ ਸੁੱਟਿਆ ਹੋਇਆ ਹੈਗਾ ਤਾਂ ਜੋ ਰਸਤੇ ਖੁੱਲ੍ਹੇ ਕੀਤੇ ਜਾਣ, ਕਿਉਂਕਿ ਕਈ ਜਗ੍ਹਾ ਤੇ ਰਸਤੇ ਬਹੁਤ ਭੀੜੇ ਆਉਂਦੇ ਆ ਤੇ ਇੱਕ ਸਾਈਡ ਤੇ ਪਹਾੜਾਂ ਤੋਂ ਪੱਥਰ ਵੀ ਡਿੱਗੇ ਹੁੰਦੇ ਆ। ਪੱਥਰਾਂ ਵਾਲੀ ਸਾਈਡ ਤੇ ਫਿਰ ਕੋਈ ਚੀਜ਼ ਲੰਘਦੀ ਨਹੀਂ ਤੇ ਦੂਸਰੀ ਸਾਈਡ ਲੰਘਾਉਣੀ ਹੁੰਦੀ ਆ, ਤਾਂ ਕਰਕੇ ਰਸਤੇ ਖੁੱਲ੍ਹੇ ਕੀਤੇ ਜਾਂਦੇ ਆ। ਆ ਜਾ ਆਇਆ ਕਿ ਅੱਗੇ ਹੋਰ ਕੱਢ ਕੇ ਉਥੋਂ ਤੱਕ।
ਨਹੀਂ ਨਹੀਂ ਭਾਜੀ, ਧੱਕਾ ਕਰੀ ਜਾਂਦੇ ਹੋ ਤੁਸੀਂ, ਇਹ ਧੱਕਾ।
ਧੱਕਾ ਧੁੱਕਾ ਨਹੀਂ ਆ, ਜਾ ਕੇ ਅੱਗੇ ਹੋਰ ਕੱਢੀਏ।
ਵੀਰੇ ਚੜਾਈ ਬਹੁਤ ਆ।
ਇਹ ਵੀਰ ਚੜਾਈ ਚੜਾਈ ਕਹਿੰਦਾ ਆ ਰਿਹਾ ਲਗਾਤਾਰ, ਕਹਿੰਦਾ ਧੱਕਾ ਕਰੀ ਜਾਂਦੇ ਤੇ ਗਰਮੀ ਕਰਕੇ ਆ ਮੈਨੂੰ ਖਿੱਚਦੀ ਪਈ ਆ ਵੀ ਛੇ ਛੇ ਦੀ ਕੱਢ ਲਈਏ। ਤੇ ਅੱਗੇ ਜਾ ਕੇ ਦੇਖਦੇ ਆ ਆਪਾਂ, ਗਰਮੀ ਬਹੁਤ ਵਧੀ ਪਈ ਹੈ ਇੱਧਰ, ਪਤਾ ਨਹੀਂ ਕਿਉਂ। ਦਰਖਤ ਦੇਖਣ ਨੂੰ ਲੱਗਦੇ ਆ ਪਰ ਇਹਨਾਂ ਦਾ ਅਸਰ ਜਿਹਾ ਘਟ ਗਿਆ ਹੈਗਾ। ਇਸ ਵਕਤ ਖੜੇ ਆਪਾਂ ਬਿਲਕੁਲ ਰੁਦਰਪ੍ਰਯਾਗ ਦੇ ਏਰੀਏ ਦੇ ਵਿੱਚ, ਇੱਕ ਕਿਲੋਮੀਟਰ ਦੂਰ ਹੋਰ ਰਹਿ ਗਿਆ।
ਤੇ ਇਹ ਬਾਬਾ ਜੋ ਸਾਹਮਣੇ ਬੈਠਾ ਆਪਾਂ ਨੂੰ ਪਰਸੋਂ ਮਿਲਿਆ ਸੀ ਤੋਤਾ ਘਾਟੀ ਵਾਲੇ ਰਸਤੇ 'ਚ। ਇਹ ਬਾਬਾ ਪੈਦਲ ਜਾ ਰਿਹਾ ਕੇਦਾਰਨਾਥ। ਤੇ ਕੱਲ ਵੀ ਅਸੀਂ ਸ਼ਾਮ ਨੂੰ ਸ਼੍ਰੀਨਗਰ ਰੁਕੇ, ਬਾਬਾ ਸ਼੍ਰੀਨਗਰ ਪਹਿਲਾਂ ਪਹੁੰਚ ਗਿਆ।
ਨਹੀਂ, ਇਹ ਬਾਬੇ ਦੀ ਸ਼ਕਤੀ ਆ, ਇਹ ਸਾਡੇ ਤੋਂ ਵਧੀਆ ਪਹੁੰਚ ਜਾਂਦਾ ਜਲਦੀ।
ਅੱਜ ਅਸੀਂ ਰੁਦਰਪ੍ਰਯਾਗ ਆਏ ਤਾਂ ਬਾਬਾ ਪਹਿਲਾਂ ਪਹੁੰਚ ਗਿਆ।
ਬਾ- ਬਾਬੇ ਦੀ ਸ਼ਕਤੀ ਹੈ, ਪਹਿਲੇ ਆ ਜਾਂਦੇ ਉੱਠ ਕਰ।
ਬਾਬਾ ਪਹਿਲਾਂ ਆ ਜਾਂਦਾਗਾ, ਜਾਂ ਤਾਂ ਫਿਰ ਧਰਤੀ ਕੋਲ ਆ ਜੋ ਆਪਾਂ ਘੁੰਮ ਕੇ ਬਾਬੇ ਕੋਲ ਆ ਰਹੇ ਆ। ਆਖਿਰਕਾਰ ਆਪਾਂ ਪਹੁੰਚ ਗਏ ਰੁਦਰਪ੍ਰਯਾਗ। ਇਹ ਆ ਰੁਦਰਪ੍ਰਯਾਗ ਤੇ ਇੱਥੋਂ ਦੀ ਮਾਰਕੀਟ। ਤੇ ਇਹ ਵਾਲੀ ਦੁਕਾਨ ਤੋਂ ਆਪਾਂ ਲੈ ਲਏ ਮੈਗੀ ਦੇ ਕਾਫੀ ਸਾਰੇ ਪੈਕੇਟ, ਜੋ ਕਿ ਅੱਗੇ ਜਾ ਕੇ ਕੰਮ ਆਉਣਗੇ ਪਹਾੜਾਂ ਦੇ ਵਿੱਚ, ਕਿਉਂਕਿ ਅੱਗੇ ਜਾ ਕੇ ਸਾਈਕਲਾਂ ਤੇ ਆਪਾਂ ਤਾਂ ਕਈ ਵਾਰੀ ਕੁਝ ਨਾ ਕੁਝ ਖਾਣ ਲਈ ਦਿੱਕਤ ਆਉਂਦੀ ਹੈ। ਰੁਦਰਪ੍ਰਯਾਗ ਤੋਂ ਅੱਗੇ ਹੋਰ ਵੀ ਜ਼ਿਆਦਾ ਉਚਾਈ ਆ ਰਹੀ ਹੈ ਤੇ ਜ਼ਿਆਦਾ ਉੱਚੀਆਂ ਪਹਾੜੀਆਂ ਤੇ ਜ਼ਿਆਦਾ ਉਚਾਈ ਹੋਣ ਦੇ ਕਰਕੇ ਅਲਕਨੰਦਾ ਨਦੀ ਦਾ ਪਾਣੀ ਹੋਰ ਵੀ ਜ਼ਿਆਦਾ ਤੇਜ਼ ਆ ਰਿਹਾ। ਤੁਸੀਂ ਦੇਖ ਹੀ ਸਕਦੇ ਹੋ ਵਿੱਚ ਚੱਲ ਰਹੀਆਂ ਪਾਣੀ ਦੀਆਂ ਛੱਲਾਂ। ਰੁਦਰਪ੍ਰਯਾਗ ਟੱਪ ਚੁੱਕੇ ਹਾਂ ਆਪਾਂ। ਅੱਜ ਰਾਤ ਨੂੰ ਆਪਾਂ ਰੁਕਾਂਗੇ ਨਰਗਾਸੂ, ਸ਼ਾਇਦ ਨਗਰਾਸੂ, ਐਦਾਂ ਦਾ ਕੁਛ ਨਾਮ ਆ। ਗੁਰਦੁਆਰਾ ਸਾਹਿਬ ਬਣਿਆ ਹੋਇਆ ਉੱਥੇ, ਹਜੇ ਵੀ ਆਪਣੇ ਤੋਂ ਤੇਰਾਂ ਚੌਦਾਂ ਕਿਲੋਮੀਟਰ ਦੂਰ ਆ। ਤੇ ਇਸ ਵਕਤ ਆਪਾਂ ਰੁਦਰਪ੍ਰਯਾਗ ਟੱਪਣ ਤੋਂ ਦੋ ਕਿਲੋਮੀਟਰ ਟੱਪਣ ਤੋਂ ਨਾਲ ਦਾ ਆਪਾਂ ਖੜੇ ਹੋਏ ਆ। ਤੇ ਇੱਥੇ ਦੇਖਿਆ ਇੱਕ ਪਹਾੜ ਦੇਖਿਆ, ਉਹ ਸੜਕ ਦੇ ਬਿਲਕੁਲ ਉੱਪਰ ਹੀ ਆ। ਥੋੜ੍ਹਾ ਜਿਹਾ ਤਿਰਛਾ ਕੱਟ ਕੱਟ ਕੇ ਰੋਡ ਬਣਾਇਆ ਹੁੰਦਾ ਨਾ, ਤਾਂ ਥੋੜ੍ਹਾ ਜਿਹਾ ਤਿਰਛਾ ਕੱਟਿਆ ਹੋਇਆ। ਤਾਂ ਤੁਹਾਨੂੰ ਦਿਖਾਉਣੇ ਆ, ਇਹਨਾਂ ਨੇ ਹਰ ਇੱਕ ਜਗ੍ਹਾ ਤੇ ਲਿਖਿਆ ਵੀ ਹੁੰਦਾ ਪਹਾੜਾਂ 'ਚ ਕਿ ਸਾਵਧਾਨੀ ਨਾਲ ਚੱਲੋ, ਆਪਣਾ ਪਹਾੜ ਕਦੋਂ ਵੀ ਡਿੱਗ ਸਕਦਾ, ਪਹਾੜਾਂ ਤੋਂ ਪੱਥਰ ਡਿੱਗ ਸਕਦੇ, ਡਿੱਗਦੇ ਵੀ ਆ ਕਈ ਜਗ੍ਹਾ ਤੇ। ਬਾਕੀ ਤੁਹਾਨੂੰ ਦਿਖਾਉਣੇ ਆ। ਇਹ ਆ ਉਹ ਪਹਾੜ, ਤੁਸੀਂ ਦੇਖੋ ਅੱਗੇ ਕਿੱਦਾਂ ਦਾ ਰਸਤਾ, ਬਿਲਕੁਲ ਸੜਕ ਦੇ ਉੱਪਰ ਆ ਰਿਹਾ ਹੈਗਾ। ਦਸ ਫੁੱਟ ਸੜਕ ਦੇ ਉੱਪਰ ਜਿੱਦਾਂ ਛੱਤ ਪਾਈ ਹੁੰਦੀ ਹੈ ਨਾ ਬਾਹਰ ਨੂੰ ਕੱਢ ਕੇ, ਉਸ ਤਰੀਕੇ ਦਾ ਪਹਾੜ ਹੈ ਇਹ। ਦੋ ਗੱਡੀਆਂ ਆਹਮੋ ਸਾਹਮਣੇ ਆਉਂਦੀਆਂ ਤਾਂ ਬੜੀ ਮੁਸ਼ਕਲ ਨਾਲ ਕ੍ਰਾਸ ਕਰਦੀਆਂ ਹੌਲੀ ਹੌਲੀ। ਜਿਵੇਂ ਜਿਵੇਂ ਅੱਗੇ ਵੱਧਦੇ ਜਾਂਦੇ ਰਸਤੇ ਉਵੇਂ ਉਵੇਂ ਖਰਾਬ ਆਉਂਦੇ ਜਾਂਦੇ ਆ। ਕੁਛ ਕੁ ਦਾ ਕਾਰਨ ਤਾਂ ਮੀਂਹ ਵੀ ਆ ਤੇ ਕੁਛ ਰਸਤੇ ਵੀ ਟੁੱਟੇ ਹੋਏ ਆ।
ਚਲਦੇ ਚਲਦੇ ਆਪਾਂ ਆ ਗਏ ਰਤੂਰਾ। ਇੱਥੇ ਚੱਲ ਰਿਹਾ ਗੁਰੂ ਦਾ ਲੰਗਰ ਤੇ ਭੁੱਖ ਵੀ ਬਹੁਤ ਲੱਗੀ ਹੋਈ ਸੀ, ਤੇ ਹੁਣ ਆਪਾਂ ਲੰਗਰ ਛਕਾਂਗੇ ਇੱਥੇ ਤੇ ਫੇਰ ਅੱਗੇ ਚੱਲ ਪਾਉਣੇ।
ਇਸ ਟਾਈਮ ਆਪਾਂ ਖੜੇ ਆ ਨਰਗਾਸੂ ਤੋਂ ਥੋੜਾ ਜਿਹਾ ਹੀ ਪਿੱਛੇ, ਤੇ ਇੱਥੋਂ ਦਾ ਵਿਊ ਦੇਖੋ। ਹਲਕਾ ਹਲਕਾ ਮੀਂਹ ਪੈਣਾ ਸ਼ੁਰੂ ਹੋ ਗਿਆ।
ਆਪਣੀ ਮੰਜ਼ਿਲ ਦੇ ਆਪਾਂ ਬਿਲਕੁਲ ਨਜ਼ਦੀਕ ਆ ਚੁੱਕੇ ਹਾਂ ਤੇ ਰਸਤੇ 'ਚ ਇੱਥੇ ਬੈਠੀਆਂ ਚਾਰ ਪੰਜ ਛੇ ਗਾਈਆਂ, ਹੋ ਸਕਦਾ ਇੱਕ ਦੋ ਵੱਛੇ ਵੀ ਹੋਣ ਵਿੱਚ ਇਹ। ਤੇ ਇੱਕ ਗੱਲ ਨੋਟ ਕੀਤੀ, ਰਸਤੇ 'ਚ ਵੀ ਬਹੁਤ ਵਾਰ ਮਿਲੇ ਆ ਅਵਾਰਾ ਪਸ਼ੂ। ਇੱਧਰਲੀਆਂ ਜੋ ਗਾਈਆਂ ਨੇ, ਇਹਨਾਂ ਦੇ ਕੱਦ ਬਹੁਤ ਛੋਟੇ ਆ, ਬੜੀਆਂ ਛੋਟੀਆਂ ਛੋਟੀਆਂ ਹੀ ਆ, ਔਰ ਸਿੰਗ ਵੀ ਬੜੇ ਛੋਟੇ ਛੋਟੇ ਜਿਹੇ ਆ, ਕਿਸੇ ਦੇ ਜ਼ਿਆਦਾ ਵੱਡੇ ਵਾਲੀ ਸਿੰਗ ਵਾਲੀ ਕੋਈ ਟੱਕਰੀ ਨਹੀਂ ਹਜੇ ਤੱਕ। ਕਿਸੇ ਨੂੰ ਮਾਰਦੀਆਂ ਨਹੀਂ ਇਹ, ਰਸਤੇ 'ਚ ਬਹੁਤ ਵਾਰ ਦੇਖਿਆ, ਕਿਸੇ ਨੂੰ ਮਾਰਦੀਆਂ ਨਹੀਂ, ਕੁਛ ਕਹਿੰਦੀਆਂ ਨਹੀਂ ਆ। ਕਾਂ ਤੱਕ ਇੱਧਰਲੇ ਬਹੁਤ ਛੋਟੇ ਜਿਹੇ ਆ, ਕਾਲੇ ਜਿਹੇ ਆ, ਰਸਤੇ 'ਚ ਦੇਖੇ ਆ ਕਈ ਵਾਰੀ। ਬਾਕੀ ਤੁਸੀਂ ਆ ਪਹਾੜ ਦੇਖੋ, ਸਾਹਮਣੇ ਇੱਕ ਸਾਈਡ ਤੇ ਦਿਖਾਈ ਦੇ ਰਿਹਾ ਨਿਸ਼ਾਨ ਸਾਹਿਬ ਤੇ ਇੱਕ ਸਾਈਡ ਤੇ ਗੁਰਦੁਆਰਾ ਲੰਗਰ ਦਮਦਮਾ ਸਾਹਿਬ। ਅੱਜ ਆਪਣਾ ਸੀਗਾ ਟਾਰਗੇਟ ਪਹਿਲਾਂ ਤਾਂ ਰੁਦਰਪ੍ਰਯਾਗ, ਤੇ ਰੁਦਰਪ੍ਰਯਾਗ ਆਪਾਂ ਟਾਈਮ ਨਾਲ ਹੀ ਆ ਗਏ ਸੀ, ਤਾਂ ਉਸ ਤੋਂ ਬਾਅਦ ਆਪਾਂ ਇਸ ਗੁਰੂ ਘਰ ਆ ਗਏ ਹਾਂ, ਗੁਰਦੁਆਰਾ ਲੰਗਰ ਦਮਦਮਾ ਸਾਹਿਬ, ਗੋਬਿੰਦ ਨਗਰ, ਨਗਰਾਸੂ। ਆਪਾਂ ਪਹੁੰਚ ਗਏ ਹਾਂ ਨਗਰਾਸੂ ਦੇ ਵਿੱਚ। ਅੱਜ ਦੀ ਰਾਤ ਆਪਾਂ ਇੱਥੇ ਰੁਕਾਂਗੇ। ਇਹ ਹੈ ਜੀ ਉਹ ਨਿਸ਼ਾਨ ਸਾਹਿਬ ਜੋ ਆਪਾਂ ਨੂੰ ਬਾਹਰ ਤੋਂ ਦਿਖਾਈ ਦੇ ਰਿਹਾ ਸੀ। ਤੇ ਇਸ ਟਾਈਮ ਖੜੇ ਹਾਂ ਆਪਾਂ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਦੇ ਵਿੱਚ। ਇਹ ਆਪਣੇ ਸਾਈਕਲ ਖੜੇ ਦੋਨੋਂ ਜਣਿਆਂ ਦੇ, ਤੇ ਇਹ ਗੁਰਦੁਆਰਾ ਸਾਹਿਬ ਦੀ ਪਾਰਕਿੰਗ। ਕਾਫੀ ਮੋਟਰਸਾਈਕਲ ਆਏ ਹੋਏ ਆ ਤੇ ਉੱਪਰ ਨਿਸ਼ਾਨ ਸਾਹਿਬ ਝੂਲ ਰਹੇ ਆ। ਤੇ ਪੁੱਛਦੇ ਆ ਬਾਬਾ ਜੀ ਤੋਂ ਅੱਜ ਅੱਜ ਲਈ ਰਹਿਣ ਦਾ ਠਿਕਾਣਾ, ਤੇ ਕੱਲ ਨੂੰ ਸਵੇਰੇ ਆਪਾਂ ਨਿਕਲਾਂਗੇ ਇਸ ਗੁਰੂ ਘਰ ਤੋਂ। ਇਹ ਹੈ ਜੀ ਗੁਰਦੁਆਰਾ ਲੰਗਰ ਦਮਦਮਾ ਸਾਹਿਬ ਨਰਗਾਸੂ। ਅੱਜ ਦੀ ਰਾਤ ਆਪਾਂ ਇੱਥੇ ਰਵਾਂਗੇ। ਤੇ ਬਾਕੀ ਕਿਵੇਂ ਦੀ ਲੱਗੀ ਆਪਾਂ ਨੂੰ ਆਪਣੀ ਅੱਜ ਦੀ ਵੀਡੀਓ, ਤੁਹਾਨੂੰ ਜਰੂਰ ਦੱਸੋ ਕਮੈਂਟ ਕਰਕੇ, ਲਾਈਕ ਜਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਆ ਕਰੋ। ਬਾਕੀ ਮਿਲਦੇ ਹਾਂ ਕੱਲ ਨੂੰ ਆਪਣੀ ਨਵੀਂ ਵੀਡੀਓ ਵਿੱਚ।